ਅੱਜ ਅੱਠ ਮਈ ਦੀ ਇਹ ਸਵੇਰੇ ਕਹਿ ਲਓ ਕਿ ਤੜਕੇ ਤੜਕੇ ਪਾਕਿਸਤਾਨ ਦੇ ਬਹੁਤ ਸਾਰੇ ਜਿਹੜੇ ਏਰੀਏ ਹੈਗੇ ਆ, ਉਹਨਾਂ ਦੇ ਉੱਤੇ ਇੰਡੀਆ ਦੁਆਰਾ ਡਰੋਨ ਦੇ ਨਾਲ ਹਮਲੇ ਕੀਤੇ ਗਏ ਆ ਤੇ ਜਿਹੜਾ ਲਾਹੌਰ ਹੈਗਾ ਆ, ਉਹਦੇ ਉੱਤੇ ਵੀ ਡਰੋਨ ਦੇ ਨਾਲ ਹਮਲੇ ਕੀਤੇ ਗਏ ਆ ਇੰਡੀਆ ਦੁਆਰਾ ਤੇ ਕਾਫੀ ਉੱਥੇ ਨੁਕਸਾਨ ਹੋਇਆ ਹੈਗਾ। ਇੰਡੀਆ ਨੇ ਜਿੱਦਾਂ ਦੱਸਿਆ ਕਿ ਜਿਹੜਾ ਇਹ ਲਾਹੌਰ ਦਾ Air defense system ਸੀਗਾ ਇਹ ਪਾਕਿਸਤਾਨ ਦਾ, ਉਹਨਾਂ ਨੂੰ ਨਸ਼ਟ ਕਰ ਦਿੱਤਾ ਗਿਆ ਹੈ ਇਹਨਾਂ ਡਰੋਨ ਹਮਲਿਆਂ ਦੇ ਵਿੱਚ। ਦੇਖ ਸਕਦੇ ਆ ਤੁਸੀਂ, ਪਾਕਿਸਤਾਨ ਦੇ ਭਾਈ ਸਾਹਿਬ ਹੁਣੀ ਖੜੇ ਆ ਤੇ ਮੂਹਰੇ ਐਨ ਐਨਕਾਂ ਲਾ ਕੇ ਫੋਟਾਂ ਫੂਟਾਂ ਲੈ ਰਹੇ ਹਨ। ਇਸ ਗੱਲ ਦਾ ਖੁਲਾਸਾ ਇੰਡੀਅਨ ਡਿਫੈਂਸ ਮਿਨਿਸਟਰੀ ਦੁਆਰਾ ਪ੍ਰੈਸ ਨੋਟ ਯਾਨੀ ਕਿ ਜਾਰੀ ਕਰਕੇ ਕੀਤਾ ਗਿਆ ਆ ਕਿ ਇੰਡੀਆ ਨੇ ਬਹੁਤ ਸਾਰੇ ਜਿਹੜੇ ਪਾਕਿਸਤਾਨ ਦੇ ਏਰੀਏ ਸੀਗੇ, ਉਹਨਾਂ ਦੇ ਉੱਤੇ ਜਿਹੜਾ Air defense system ਸੀਗਾ ਪਾਕਿਸਤਾਨ ਦਾ, ਉਹਨੂੰ ਟਾਰਗੇਟ ਕੀਤਾ ਸੀਗਾ ਤੇ ਲਾਹੌਰ ਵੀ ਉਹਨਾਂ ਦੇ ਵਿੱਚ ਹੀ ਇੱਕ ਸ਼ਾਮਲ ਸੀਗਾ ਤੇ ਉਹ ਜਿਹੜਾ Air defense system ਸੀਗਾ ਇਹ ਪਾਕਿਸਤਾਨ ਦਾ, ਉਹਨੂੰ ਨਸ਼ਟ ਕਰ ਦਿੱਤਾ ਗਿਆ। ਇਸੇ ਹੀ ਪ੍ਰੈਸ ਨੋਟ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਜਦੋਂ ਇੰਡੀਆ ਨੇ ਹਮਲਾ ਕੀਤਾ ਸੀਗਾ ਇਹ ਨੌਂ ਜਗ੍ਹਾ ਦੇ ਉੱਤੇ ਪਾਕਿਸਤਾਨ ਦੀਆਂ ਤੇ ਉਹ ਸਿਰਫ ਅਸੀਂ ਇੱਥੋਂ ਦੇ ਜਿਹੜੇ ਟੈਰਰਿਸਟ ਇਹ ਜਿਹੜੇ ਉਹਨਾਂ ਦੇ ਅੱਡੇ ਸੀਗੇ, ਉਹਨਾਂ ਨੂੰ ਹੀ ਇਹ ਟਾਰਗੇਟ ਕੀਤਾ ਸੀਗਾ, ਜਿਹੜੇ ਅੱਤਵਾਦੀਆਂ ਦੇ ਅੱਡੇ ਸੀਗੇ, ਉਹਨਾਂ ਨੂੰ ਹੀ ਟਾਰਗੇਟ ਕੀਤਾ ਸੀਗਾ। ਅਸੀਂ ਉੱਥੇ ਜਿਹੜਾ ਮਿਲਟਰੀ ਜਾਂ ਕੋਈ ਆਮ ਜਨਤਾ ਨੂੰ ਕੋਈ ਉੱਥੇ ਟਾਰਗੇਟ ਨਹੀਂ ਕੀਤਾ ਸੀਗਾ। ਇਹ ਇੰਡੀਆ ਨੇ ਆਪਣੇ ਪ੍ਰੈਸ ਨੋਟ ਦੇ ਵਿੱਚ ਵੀ ਦੱਸਿਆ। ਪਰ ਇਹ ਵੀ ਦੱਸਿਆ ਉਹਨਾਂ ਨੇ ਕਿ ਇਹਦੇ ਬਾਅਦ ਦੇ ਵਿੱਚ ਪਾਕਿਸਤਾਨ ਵਾਲਿਆਂ ਨੇ ਬਹੁਤ ਸਾਰਾ ਭਾਰੀ ਗੋਲਾਬਾਰੀ ਕੀਤੀ ਹੈਗੀ ਆ ਇੰਡੀਆ ਦੇ ਬਹੁਤ ਸਾਰੇ ਏਰੀਆ ਦੇ ਵਿੱਚ ਤੇ ਇੱਥੇ ਜਿਹੜੀਆਂ ਹੈਗੀਆਂ ਡਰੋਨਸ ਤੇ ਮਿਜ਼ਾਈਲ ਦੇ ਨਾਲ ਹਮਲੇ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ ਇੰਡੀਆ ਦੇ ਵਿੱਚ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ। ਤੇ ਅੰਮ੍ਰਿਤਸਰ ਦੇ ਵਿੱਚ ਵੀ ਇਹ ਜਿਹੜਾ ਕੱਲ ਧਮਾਕਿਆਂ ਦੀ ਆਵਾਜ਼ ਹੋਈ ਸੀਗੀ, ਉਹ ਹੀ ਜਿਹੜੇ ਹਮਲੇ ਸੀਗੇ ਪਾਕਿਸਤਾਨ ਦੁਆਰਾ ਉੱਥੇ ਡਰੋਨ ਜਾਂ ਮਿਜ਼ਾਈਲਾਂ ਸਿੱਟ ਕੇ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਜਿਹੜਾ ਇੰਡੀਆ ਦਾ ਡਿਫੈਂਸ ਸਿਸਟਮ ਹੈਗਾ, Air defense system, ਉਹਨੇ ਉਹ ਸਾਰੇ ਜਿਹੜੇ ਹਮਲੇ ਸੀਗੇ ਜਾਂ ਮਿਜ਼ਾਈਲਾਂ ਜਾਂ ਡਰੋਨ ਸੀਗੇ, ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤੇ। ਤੇ ਆਪਣਾ ਜਿਹੜਾ ਹੈ Air defense system ਇੰਨਾ ਕੁ ਕਾਰਗਰ ਹੈਗਾ ਤੇ ਇੱਕ ਵੀ ਮਿਜ਼ਾਈਲ ਜਿਹੜੀ ਹੈਗੀ ਆ ਇੱਥੇ ਡਿੱਗਣ ਨਹੀਂ ਦਿੱਤੀ ਹੈਗੀ। ਇੰਡੀਆ ਦਾ ਜਿਹੜਾ ਇਹ Air defense system ਹੈਗਾ ਆ, ਇਹਦਾ ਨਾਮ ਹੈਗਾ ਦਾ ਐਸ ਚਾਰ ਸੌ। ਇਹ ਜਿਹੜਾ ਹੈਗਾ defence system Russian defence system ਹੈਗਾ। ਇਹਨੂੰ ਇੰਡੀਆ ਦੇ ਵਿੱਚ ਸੁਦਰਸ਼ਨ ਚੱਕਰਾ ਵੀ ਕਿਹਾ ਜਾਂਦਾ ਹੈ। ਇਹ ਜਿਹੜਾ ਇੰਡੀਆ ਦਾ Air defense system ਹੈਗਾ ਸੁਦਰਸ਼ਨ ਚੱਕਰਾ, ਇਹ ਜਿੱਦਾਂ ਮਿਜ਼ਾਈਲ, ਡਰੋਨ ਜਾਂ ਕੋਈ ਵੀ ਦੁਸ਼ਮਣ ਦਾ ਜਹਾਜ਼ ਆਉਂਦਾ ਆ, ਉਹਨੂੰ ਛੇ ਸੌ ਕਿਲੋਮੀਟਰ ਛੇ ਸੌ ਕਿਲੋਮੀਟਰ ਦੂਰ ਤੋਂ ਹੀ ਉਹਨੂੰ ਪਛਾਣ ਲੈਂਦਾ ਤੇ ਹਵਾ ਦੇ ਵਿੱਚ ਹੀ ਉਹਨੂੰ ਨਸ਼ਟ ਕਰ ਦਿੰਦਾ। ਇਸ ਸੁਦਰਸ਼ਨ ਚੱਕਰਾਂ ਨੇ, Air defense system ਨੇ ਇਹ ਜਿਹੜੇ ਕੱਲ ਅੱਠ ਮਈ ਦੀ ਰਾਤ ਨੂੰ ਵੀ ਇੱਕ ਵਜੇ ਦੇ ਕਰੀਬ ਜਿੱਦਾਂ ਦੱਸਿਆ ਗਿਆ ਅੰਮ੍ਰਿਤਸਰ ਦੇ ਵਿੱਚ ਧਮਾਕੇ ਸੁਣੇ ਹੈਗੇ ਆ, ਉੱਥੇ ਵੀ ਜਿਹੜੀਆਂ ਪਾਕਿਸਤਾਨ ਦੀਆਂ ਮਿਜ਼ਾਈਲਾਂ ਜਾਂ ਡਰੋਨ ਪਾਕਿਸਤਾਨ ਨੇ ਸਿੱਟਣ ਦੀ ਕੋਸ਼ਿਸ਼ ਕੀਤੀ ਹੈਗੀ ਆ, ਉਹਨਾਂ ਨੂੰ ਨਸ਼ਟ ਕਰਨ ਦੇ ਹੀ ਧਮਾਕੇ ਸੀਗੇ। ਪਾਕਿਸਤਾਨ ਨੇ ਅੱਠ ਮਈ ਦੀ ਰਾਤ ਬਹੁਤ ਸਾਰੇ ਇੰਡੀਆ ਦੇ ਯਾਨੀ ਕਿ ਨਾਰਥਰਨ ਤੇ ਵੈਸਟਰਨ ਜਿਹੜੇ ਏਰੀਏ ਸੀਗੇ, ਉਹਨਾਂ ਨੂੰ ਟਾਰਗੇਟ ਕੀਤਾ ਸੀਗਾ ਤੇ ਉਹਦੇ ਉੱਤੇ ਡਰੋਨ ਜਾਂ ਮਿਜ਼ਾਈਲ ਦੇ ਨਾਲ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਇਹ ਜਿਹੜੇ ਏਰੀਏ ਸੀਗੇ, ਇਹਨਾਂ ਦੇ ਵਿੱਚ ਅਵੰਤੀਪੁਰਾ, ਸ਼੍ਰੀਨਗਰ, ਜੰਮੂ, ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ, ਚੰਡੀਗੜ੍ਹ, ਨਲ, ਪਲੌਦੀ, ਤਰਾਲੀ ਐਂਡ ਭੁੱਜ, ਇਹ ਸਾਰੇ ਜਿਹੜੇ ਏਰੀਏ ਸੀਗੇ, ਇਹ ਜ਼ਿਆਦਾਤਰ ਪੰਜਾਬ ਦੇ ਏਰੀਏ ਸੀਗੇ ਜਿਨ੍ਹਾਂ ਨੂੰ ਟਾਰਗੇਟ ਕੀਤਾ ਗਿਆ ਸੀ ਮਿਜ਼ਾਈਲਾਂ ਦੇ ਰਾਹੀਂ, ਤੇ ਉਸ ਤੋਂ ਇਲਾਵਾ ਇਹ ਰਾਜਸਥਾਨ ਤੇ ਗੁਜਰਾਤ ਤੇ ਜੰਮੂ ਕਸ਼ਮੀਰ ਦੇ ਏਰੀਏ ਵੀ ਇਹਦੇ ਵਿੱਚ ਸ਼ਾਮਲ ਹੈਗੇ ਆ। ਪਰ ਇਹਦੇ ਵਿੱਚ ਜ਼ਿਆਦਾਤਰ ਜਿਹੜੇ ਇਹ ਏਰੀਏ ਸੀਗੇ ਟਾਰਗੇਟ ਕੀਤੇ ਗਏ ਪਾਕਿਸਤਾਨ ਦੀਆਂ ਮਿਜ਼ਾਈਲਾਂ ਜਾਂ ਡਰੋਨ ਦੁਆਰਾ, ਉਹ ਪੰਜਾਬ ਦੇ ਸੀਗੇ। ਪਰ ਇਹ ਜਿਹੜਾ ਇੰਡੀਆ ਦਾ Air defense system ਸੀਗਾ, ਕਿ ਡਿਫੈਂਸ ਮਿਨਿਸਟਰੀ ਇੰਡੀਆ ਦੀ ਦੱਸ ਰਹੀ ਆ ਆਪਣੇ ਪ੍ਰੈਸ ਨੋਟ ਦੇ ਵਿੱਚ ਵੀ ਕਿ ਇਹਨਾਂ ਸਾਰੀਆਂ ਜਗ੍ਹਾ ਦੇ ਉੱਤੇ ਜਿਹੜਾ ਰਾਤੀ ਇਹ ਹਮਲੇ ਕੀਤੇ ਗਏ ਸੀ ਮਿਜ਼ਾਈਲਾਂ ਤੇ ਡਰੋਨਾਂ ਦੇ ਰਾਹੀਂ ਪਾਕਿਸਤਾਨ ਦੁਆਰਾ, ਪਰ ਇੰਡੀਆ ਦਾ ਜਿਹੜਾ Air defense system ਸੀਗਾ ਐਸ ਚਾਰ ਸੌ ਸੁਦਰਸ਼ਨ ਚੱਕਰਾ, ਉਹਨੇ ਹਵਾ ਦੇ ਵਿੱਚ ਹੀ ਸਾਰੇ ਇਹ ਇਹ ਮਿਜ਼ਾਈਲਾਂ ਜਿਹੜੀਆਂ ਪਾਕਿਸਤਾਨ ਨੇ ਛੱਡੀਆਂ ਸੀਗੀਆਂ ਉਹਨਾਂ ਨੂੰ ਖਤਮ ਕਰ ਦਿੱਤਾ, ਨਸ਼ਟ ਕਰ ਦਿੱਤਾ, ਤੇ ਉਹਦੇ ਜਿਹੜੇ ਪੁਰਜੇ ਪਰਜੇ ਸੀਗੇ ਉਹ ਆਲੇ ਦੁਆਲੇ ਪਿੰਡਾਂ ਦੇ ਵਿੱਚ ਮਾੜੇ ਮੋਟੇ ਖਿਲਰੇ, ਪਰ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਇਸ ਤਰ੍ਹਾਂ ਨਸ਼ਟ ਹੋਈਆਂ ਮਿਜ਼ਾਈਲਾਂ ਦੇ ਇਹ ਪਾਰਟ ਕਹਿ ਲਓ, ਟੋਟੇ ਕਹਿ ਲਓ, ਪਰਖੱਚੇ ਕਹਿ ਲਓ, ਬਹੁਤ ਸਾਰੇ ਜਿਹੜੇ ਸਰਹੱਦੀ ਪਿੰਡ ਹੈਗੇ ਆ ਪੰਜਾਬ ਦੇ, ਜਿੱਦਾਂ ਕਿ ਜੇਠੂਵਾਲ ਅੰਮ੍ਰਿਤਸਰ ਦਾ ਇੱਕ ਪਿੰਡ ਹੈਗਾ ਆ, ਉੱਥੋਂ ਦੇ ਖੇਤਾਂ ਦੇ ਵਿੱਚ ਇੱਦਾਂ ਦੇ ਬਹੁਤ ਸਾਰੇ ਮਿਲੇ ਹੈਗੇ ਆ, ਪਰ ਗਨੀਮਤ ਇਹ ਰਹੀ ਹੈ ਕਿ ਕਿਸੇ ਦਾ ਕੋਈ ਵੀ ਜਾਨੀ ਤੇ ਮਾਲੀ ਨੁਕਸਾਨ ਨਹੀਂ ਹੋਇਆ। ਇੰਡੀਆ ਤੇ ਪਾਕਿਸਤਾਨ ਦੇ ਇੱਕ ਦੂਜੇ ਤੇ ਕੀਤੇ ਜਾ ਰਹੇ ਹਮਲਿਆਂ ਕਰਕੇ ਪੰਜਾਬ ਜਿਹੜਾ ਇਸ ਵੇਲੇ ਪੂਰਾ ਹਾਈ ਅਲਰਟ ਤੇ ਹੈਗਾ ਆ। ਪੁਲਿਸ ਤੇ ਜਿਹੜੇ ਇਹ ਡਾਕਟਰੀ ਮਹਿਕਮੇ ਹੈਗੇ ਆ, ਐਂਬੂਲੈਂਸ ਵਾਲੇ ਵਿਭਾਗ ਹੈਗੇ ਆ, ਫਾਇਰ ਬ੍ਰਿਗੇਡ ਵਾਲੇ ਹੈਗੇ ਆ, ਉਹਨਾਂ ਸਾਰਿਆਂ ਦੀਆਂ ਜਾਣੀ ਕਿ ਛੁੱਟੀਆਂ ਛਾਟੀਆਂ ਕੈਂਸਲ ਕਰ ਦਿੱਤੀਆਂ ਗਈਆਂ। ਉਹਨਾਂ ਨੂੰ ਚੌਵੀ ਘੰਟੇ ਚੁਕੰਨੇ ਰਹਿਣ ਦੇ ਹੁਕਮ ਦੇ ਦਿੱਤੇ ਗਏ ਆ। ਗੁਰਦਾਸਪੁਰ ਦੇ ਵਿੱਚ ਅੱਜ ਰਾਤ ਜਾਣੀ ਕਿ ਅੱਠ ਤੇ ਨੌ ਵਾਲੀ ਇਹ ਰਾਤ ਪੂਰਾ ਬਲੈਕਆਊਟ ਕਰ ਦਿੱਤਾ ਗਿਆ ਆ। ਅੰਮ੍ਰਿਤਸਰ ਤੇ ਤਰਨਤਾਰਨ ਦੇ ਵਿੱਚ ਜਿਹੜੇ ਇਹ ਪਟਾਕੇ ਪਟੂਕੇ ਚਲਾਉਣ ਤੇ ਵੀ ਪੂਰੀ ਪਾਬੰਦੀ ਲਾ ਦਿੱਤੀ ਗਈ ਆ। ਇੰਡੀਆ ਨੇ ਪਾਕਿਸਤਾਨ ਤੇ ਹਮਲੇ ਕੀਤੇ, ਉਸ ਤੋਂ ਬਾਅਦ ਪਾਕਿਸਤਾਨ ਨੇ ਵੀ ਬਹੁਤ ਭਾਰੀ ਗੋਲਾਬਾਰੀ, ਇਹ ਸ਼ੈਲਸ ਜਿਹੜੇ ਸੀਗੇ ਇਹ ਪੁੰਛ ਏਰੀਆ ਜੰਮੂ ਕਸ਼ਮੀਰ ਦਾ, ਉਹਦੇ ਉੱਤੇ ਬਹੁਤ ਸਾਰੇ ਕੀਤੇ ਸੀਗੇ, ਜਿਹਦੇ ਵਿੱਚ ਲਗਭਗ ਪੰਦਰਾਂ ਜਣਿਆਂ ਦੀ ਇਹ ਮੌਤ ਹੋ ਚੁੱਕੀ ਆ ਤੇ ਲਗਭਗ ਪੰਜਾਹ ਦੇ ਕਰੀਬ ਉੱਥੇ ਜ਼ਖਮੀ ਹੋ ਚੁੱਕੇ ਆ। ਉਹਦੇ ਵਿੱਚ ਸਿੱਖ ਜਿਹੜੇ ਸੀਗੇ ਉਹਨਾਂ ਦੀ ਵੀ ਮੌਤ ਹੋਈ ਸੀਗੀ, ਹੋਰ ਵੀ ਜਿਹੜੇ ਵੱਖ-ਵੱਖ ਧਰਮਾਂ ਦੇ ਲੋਕ ਹੈਗੇ ਆ ਉਹਨਾਂ ਦੀ ਵੀ ਉਹਦੇ ਵਿੱਚ ਮੌਤ ਹੋਈ ਆ, ਤੇ ਉਹਦੇ ਵਿੱਚ ਬੱਚੇ ਵੀ ਮਰੇ ਹੈਗੇ ਆ। ਜਿਸ ਤਰ੍ਹਾਂ ਇਹ ਦਸ ਸਾਲ ਦਾ ਬੱਚਾ ਮੁਹੰਮਦ ਜੈਨ ਤੇ ਇਹ ਬਾਰਾਂ ਸਾਲ ਦੀ ਕੁੜੀ ਹੈਗੀ ਆ ਜੋਆ, ਇਹ ਵੀ ਵਿਚਾਰੇ ਇਹ ਜਿਹੜਾ ਹਮਲਾ ਹੋਇਆ ਪਾਕਿਸਤਾਨ ਦੁਆਰਾ ਉਹਦੇ ਵਿੱਚ ਮਾਰੇ ਗਏ ਆ। ਇੰਡੀਆ ਦੁਆਰਾ ਜਿਹੜੇ ਨੌ ਜਗ੍ਹਾ ਦੇ ਉੱਤੇ ਹਮਲੇ ਕੀਤੇ ਗਏ ਸੀਗੇ, ਇਹ ਸਟ੍ਰਾਈਕ ਕੀਤੀ ਗਈ ਸੀਗੀ, ਉਹਦੇ ਵਿੱਚ ਜਿਹੜਾ ਪਾਕਿਸਤਾਨ ਦਾ ਜੈਸ਼ ਏ ਮੁਹੰਮਦ ਦਾ ਮਸੂਦ ਅਜ਼ਹਰ, ਉਹਦੀ ਫੈਮਿਲੀ ਦੇ ਦਸ ਬੰਦੇ ਮਰ ਗਏ ਸੀਗੇ। ਪਰ ਹੁਣ ਜਿਹੜੀ ਲੇਟੈਸਟ ਇੱਕ ਨਿਊਜ਼ ਆਈ ਆ ਉਹਦੇ ਅਨੁਸਾਰ ਇਹ ਜਿਹੜਾ ਕੰਧਾਰ ਇਹ ਵਿੱਚ ਜਿਹੜਾ ਹਾਈਜੈਕ ਕੀਤਾ ਸੀਗਾ ਇੰਡੀਆ ਦਾ ਜਹਾਜ਼, ਉਹਦਾ ਜਿਹੜਾ ਮੁੱਖ ਸਰਗਨਾ ਸੀਗਾ ਜਿਹਦਾ ਨਾਮ ਕੀ ਆ ਰਊਫ ਅਜ਼ਹਰ ਸੀਗਾ, ਪਾਕਿਸਤਾਨ ਆਕੂਪਾਈਡ ਕਸ਼ਮੀਰ ਦੇ ਵਿੱਚ ਪੀਓਕੇ ਦੇ ਵਿੱਚ ਜਿਹੜੀ ਇਹ ਸਟ੍ਰਾਈਕ ਕੀਤੀ ਗਈ ਉਹਦੇ ਵਿੱਚ ਇਹ ਵੀ ਮਾਰਿਆ ਗਿਆ ਦੱਸਿਆ ਜਾ ਰਿਹਾ ਆ। ਇਸ ਵੇਲੇ ਜਿਹੜਾ ਇਹ ਸਰਹੱਦੀ ਏਰੀਏ ਹੈਗੇ ਆ, ਉਹ ਚਾਹੇ ਪੰਜਾਬ ਹੈਗਾ, ਚਾਹੇ ਜੰਮੂ ਕਸ਼ਮੀਰ ਹੈਗਾ ਜਾਂ ਰਾਜਸਥਾਨ ਹੈਗਾ ਆ, ਜਿਹੜੇ ਜਿਹੜੇ ਲੋਕ ਵੀ ਸਰਹੱਦਾਂ ਤੇ ਰਹਿੰਦੇ ਆ ਜਾਂ ਜਿਹੜੇ ਵੀ ਇਹ ਫੌਜ ਦੇ ਵਿੱਚ ਕੰਮ ਕਰਦੇ ਆ, ਨੌਜਵਾਨ ਜਿਹੜੇ ਸਰਹੱਦਾਂ ਤੇ ਖੜੇ ਆ, ਉਹਨਾਂ ਦੇ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਉੱਥੇ ਕੀ ਮਾਹੌਲ ਬਣਿਆ ਹੋਇਆ ਹੈ ਨਾ। ਮਿੰਟ ਮਿੰਟ ਤੇ ਉਹਨਾਂ ਨੂੰ ਡਰ ਲੱਗਾ ਹੋਇਆ ਕੁਝ ਅਣਸੁਖਾਵੀਂ ਘਟਨਾ ਜਾਣੀ ਕਿ ਘਟ ਨਾ ਜਾਵੇ।
ਇਹ ਜਿਹੜਾ ਸੰਦੂਰ ਆਪਰੇਸ਼ਨ ਕੀਤਾ ਗਿਆ ਸੀ, ਇਹਦੇ ਤੋਂ ਬਾਅਦ ਬਹੁਤ ਸਾਰੇ ਜਿਹੜੇ ਇੰਡੀਆ ਦੇ ਹਿੱਸੇ ਸੀਗੇ ਜਿੱਥੇ ਸੈਲੀਬ੍ਰੇਸ਼ਨ ਵੀ ਕੀਤੀ ਗਈ। ਇਹ ਬਿਹਾਰ ਦੇ ਏਰੀਏ ਦੇ ਵਿੱਚ ਵੀ ਜਿੱਦਾਂ ਇਹ ਦੱਸਿਆ ਜਾ ਰਿਹਾ, ਉੱਥੇ ਵੀ ਕੀਤੀ ਗਈ। ਪਰ ਮੈਂ ਇਹ ਚੀਜ਼ ਕਹਿਣੀ ਚਾਹੁੰਦਾ ਕਿ ਜਿਹੜੇ ਇੱਥੇ ਸਰਹੱਦਾਂ ਤੇ ਲੋਕ ਹੈਗੇ ਆ, ਇਹ ਪੰਜਾਬ ਨੂੰ ਸਭ ਤੋਂ ਵੱਡਾ ਇਹ ਟਾਰਗੇਟ ਹੈਗਾ, ਕਿਉਂਕਿ ਪੰਜਾਬ ਦੇ ਨਾਲ ਸਭ ਤੋਂ ਜ਼ਿਆਦਾ ਪਾਕਿਸਤਾਨ ਦੀ ਇਹ ਸਰਹੱਦ ਲੱਗਦੀ ਹੈਗੀ ਆ, ਨਾਲੇ ਹੈ ਵੀ ਪਲੇਨ ਏਰੀਆ ਇਹ। ਤੇ ਜੰਮੂ ਕਸ਼ਮੀਰ ਲੈ ਲਓ ਜਾਂ ਰਾਜਸਥਾਨ ਦੇ ਲੋਕ ਲੈ ਲਓ ਜਿਹੜੇ ਸਰਹੱਦਾਂ ਤੇ ਰਹਿੰਦੇ ਹੈਗੇ ਆ, ਪੰਜਾਬ ਤਾਂ ਸਾਰਾ ਹੀ ਇਸ ਵੇਲੇ ਹਾਈ ਅਲਰਟ ਦੇ ਉੱਤੇ ਚੱਲ ਰਿਹਾ ਹੈਗਾ। ਤੋ ਇੱਥੋਂ ਦੇ ਲੋਕਾਂ ਤੇ ਕੀ ਬੀਤਦੀ ਹੈਗੀ ਆ, ਉਹ ਇੱਥੋਂ ਦੇ ਲੋਕਾਂ ਨੂੰ ਪੁੱਛਿਆ ਜਾਣੋ, ਕਿਉਂਕਿ ਪੰਜਾਬ ਨੇ ਬਹੁਤ ਲੰਬਾ ਸਮਾਂ ਇੱਕ ਸੰਤਾਪ ਭੋਗਿਆ ਹੈਗਾ। ਉੱਨੀ ਸੌ ਚੁਰਾਸੀ ਦੇ ਵਿੱਚ ਲੈ ਕੇ ਤੁਸੀਂ ਦੇਖ ਲਓ ਕਿ ਅਗਲੇ ਪੰਦਰਾਂ ਵੀਹ ਸਾਲ ਕਿਸ ਤਰ੍ਹਾਂ ਨੌਜਵਾਨ ਜਿਹੜੇ ਸਿੱਖ ਸੀਗੇ ਉਹਨਾਂ ਦਾ ਕਤਲੇਆਮ ਇੱਥੇ ਹੋਇਆ ਹੈਗਾ। ਉਸ ਤੋਂ ਪਹਿਲਾਂ ਵੀ ਜਦੋਂ ਇਹ ਦੇਸ਼ ਆਜ਼ਾਦ ਹੁੰਦਾ ਹੈਗਾ ਉੱਨੀ ਸੌ ਸੰਤਾਲੀ ਵੇਲੇ, ਉਦੋਂ ਵੀ ਜਿਹੜਾ ਸੰਤਾਪ ਭੋਗਿਆ ਤਾਂ ਇਹ ਪੰਜਾਬ ਨੇ ਹੀ ਭੋਗਿਆ। ਉਸ ਤੋਂ ਬਾਅਦ ਜਿਹੜੀਆਂ ਦੋ ਜੰਗਾਂ ਹੋਈਆਂ, ਉਹ ਵੀ ਇਹ ਪੰਜਾਬ ਦੇ ਹੀ ਨੌਜਵਾਨ ਜਿਹੜੇ ਸੀਗੇ, ਜਿਹੜੇ ਫੌਜ ਦੇ ਵਿੱਚ ਸੀਗੇ, ਉਹ ਸਭ ਤੋਂ ਜ਼ਿਆਦਾ ਉੱਥੇ ਸ਼ਹੀਦ ਹੋਏ। ਅੱਜ ਵੀ ਜਿਹੜੀਆਂ ਇਹ ਜੰਗੀ ਵਿਧਵਾਵਾਂ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਹੀ ਹੈਗੀਆਂ। ਸੋ ਅਰਦਾਸ ਤਾਂ ਸਾਡੀ ਪੰਜਾਬ ਵੱਲੋਂ ਇਹੀ ਆ ਕਿ ਛੇਤੀ ਤੋਂ ਛੇਤੀ ਸ਼ਾਂਤੀ ਬਹਾਲ ਹੋਵੇ। ਧੰਨਵਾਦ, ਸਤਿ ਸ਼੍ਰੀ ਅਕਾਲ। ਕੁਛ ਗਲਤ ਸੀ ਜਾਂ ਚੰਗਾ ਸੀ ਥੱਲੇ ਕਮੈਂਟ ਕਰਕੇ ਦੱਸ ਸਕਦੇ ਆ। ਫਿਰ ਮਿਲਾਂਗੇ।